Rojana kahani channel 'ਤੇ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ। Rojana kahani ਵਿੱਚ ਅੱਜ ਜੋ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਦਾ ਨਾਮ ਹੈ ਅੱਜ ਵੀ ਬਾਬਾ ਨਾਨਕ ਖੇਤੀ ਕਰਦਾ ਹੈ। ਇਹ ਕਹਾਣੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਜੁੜੀ ਇੱਕ ਸੱਚੀ ਘਟਨਾ 'ਤੇ ਆਧਾਰਿਤ ਹੈ ਅਤੇ ਇਹ ਕਹਾਣੀ ਗੁਰੂ ਨਾਨਕ ਦੇਵ ਜੀ ਅਤੇ ਰਾਏ ਬੁਲਾਰ ਖਾਨ ਸਾਹਿਬ ਦੀ ਇੱਕ ਸਾਂਝ ਦਾ ਜ਼ਿਕਰ ਹੈ। ਆਓ ਫਿਰ ਸ਼ੁਰੂ ਕਰਦੇ ਹਾਂ। ਰਾਏ ਬੁਲਾਰ ਖਾਨ ਪੰਦਰਾਂ ਸੌ ਮੁਰੱਬਿਆਂ ਦਾ ਇੱਕ ਤਕੜਾ ਰਈਸ ਸੀ, ਪਰ ਉਹ ਇੱਕ ਨੇਕ ਇਨਸਾਨ ਸੀ ਅਤੇ ਉਹ ਬਾਬਾ ਜੀ ਦਾ ਪੂਰਾ ਕਦਰਦਾਨ ਵੀ ਸੀ। ਉਸ ਦੀ ਉਮਰ ਚਾਲੀਆਂ ਤੋਂ ਟੱਪ ਚੱਲੀ ਸੀ, ਪਰ ਉਸ ਕੋਲ ਅਜੇ ਤੱਕ ਕੋਈ ਔਲਾਦ ਨਹੀਂ ਸੀ। ਇੱਕ ਦਿਨ ਉਹ ਘੋੜੇ 'ਤੇ ਸਵਾਰ ਹੋ ਕੇ ਮੁਰੱਬਿਆਂ ਦਾ ਦੌਰਾ ਕਰਨ ਗਿਆ। ਗੁਰੂ ਨਾਨਕ ਦੇਵ ਸਾਹਿਬ ਦੀ ਉਮਰ ਉਸ ਵੇਲੇ ਲਗਭਗ ਬਾਰਾਂ ਤੇਰਾਂ ਸਾਲ ਸੀ। ਗੁਰੂ ਨਾਨਕ ਦੇਵ ਸਾਹਿਬ ਮੱਝਾਂ ਚਾਰ ਰਹੇ ਸਨ ਅਤੇ ਰਾਏ ਸਾਹਿਬ ਆਪਣੇ ਘੋੜੇ ਤੋਂ ਉਤਰੇ ਤੇ ਉਹਨਾਂ ਨੇ ਆਪਣੇ ਜੋੜੇ ਲਾਹੇ ਅਤੇ ਬਾਬਾ ਜੀ ਦੇ ਨਜ਼ਦੀਕ ਹੱਥ ਜੋੜ ਕੇ ਖਲੋ ਗਏ। ਉਹਨਾਂ ਨੇ ਕਿਹਾ, ਬਾਬਾ ਮੇਰੀ ਮੁਰਾਦ ਪੂਰੀ ਕਰ। ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਲਗਭਗ ਚਾਲੀਆਂ ਤੋਂ ਟੱਪ ਚੁੱਕੇ ਹਨ, ਪਰ ਉਹਨਾਂ ਕੋਲ ਅਜੇ ਤੱਕ ਕੋਈ ਔਲਾਦ ਨਹੀਂ ਹੈ। ਬਾਬਾ ਜੀ ਨੇ ਉਹਨਾਂ ਨੂੰ ਅਸੀਸਾਂ ਦਿੱਤੀਆਂ ਅਤੇ ਕਿਹਾ, ਰਾਏ ਤੁਸਾਂ ਦੀ ਮੁਰਾਦ ਪੂਰੀ ਹੋਈ, ਸ਼ੱਕ ਨਾ ਕਰਨਾ। ਜੀ ਹਾਂ, ਇਹ ਸੁਣ ਕੇ ਰਾਏ ਬਹੁਤ ਖੁਸ਼ ਹੋਇਆ। ਸਾਲ ਬਾਅਦ ਹੀ ਰਾਏ ਸਾਹਿਬ ਦੇ ਘਰ ਬੇਟੇ ਦਾ ਜਨਮ ਹੁੰਦਾ ਹੈ। ਉਹ ਇੰਨਾ ਖੁਸ਼ ਹੁੰਦਾ ਹੈ ਕਿ ਉਹ ਬਹੁਤ ਵੱਡੀ ਦਾਵਤ ਕਰਦਾ ਹੈ। ਨਵਾਬ ਦੌਲਤ ਖਾਨ ਸਾਹਿਬ ਉਹਨਾਂ ਦੀ ਦਾਵਤ ਵਿੱਚ ਖੁਦ ਸ਼ਿਰਕਤ ਕਰਨ ਆਉਂਦੇ ਹਨ। ਪਿੰਡਾਂ ਦੇ ਪਿੰਡ ਭਾਰੀ ਇਕੱਠ ਹੁੰਦਾ ਹੈ। ਇਸ ਭਾਰੀ ਇਕੱਠ ਵਿੱਚ ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਆਪਣੀ ਅੱਧੀ ਜ਼ਮੀਨ ਇੰਤਕਾਲ ਤਬਦੀਲ ਗੁਰੂ ਨਾਨਕ ਦੇ ਨਾਮ 'ਤੇ ਕਰ ਦਿੱਤੀ। ਸੋ ਉਦੋਂ ਸਾਢੇ ਸੱਤ ਸੌ ਮੁਰੱਬੇ ਬਾਬਾ ਜੀ ਦੇ ਨਾਮ ਹੁੰਦੇ ਹਨ। ਉਸੇ ਹੀ ਜ਼ਮੀਨ ਨੂੰ ਵਾਪਸ ਲੈਣ ਲਈ ਹੁਣ ਰਾਏ ਬੁਲਾਰ ਦੇ ਵਾਰਸਾਂ ਨੇ ਸ਼ੇਖਪੁਰੇ ਅਦਾਲਤ ਵਿੱਚ ਮੁਕੱਦਮਾ ਦਾਇਰ ਕੀਤਾ। ਉਹਨਾਂ ਨੇ ਕਿਹਾ, ਉਹ ਜ਼ਮੀਨ ਸਾਡੇ ਬਾਬੇ ਨੇ ਇਹ ਜ਼ਮੀਨ ਗੁਰੂ ਨਾਨਕ ਦੇ ਨਾਮ ਕੀਤੀ ਤਾਂ ਉਹ ਦਿਮਾਗੀ ਰੂਪ ਵਿੱਚ ਸਵਸਥ ਨਹੀਂ ਸਨ। ਉਹਨਾਂ ਨੇ ਕਿਹਾ ਕਿ ਇਹ ਜ਼ਮੀਨ ਸਾਡੇ ਨਾਮ ਹੋਣੀ ਚਾਹੀਦੀ ਹੈ, ਮਤਲਬ ਇਸ ਦਾ ਇੰਤਕਾਲ ਸਾਡੇ ਨਾਮ 'ਤੇ ਤਬਦੀਲ ਹੋਵੇ। ਚਾਰ ਸਾਲ ਮੁਕੱਦਮੇ ਦੀ ਕਾਰਵਾਈ ਚੱਲੀ। ਫੈਸਲੇ ਦੀ ਤਰੀਕ ਆਈ ਤਾਂ ਫੈਸਲਾ ਉਹਨਾਂ ਦੇ ਖਿਲਾਫ ਆ ਗਿਆ। ਫਿਰ ਉਹਨਾਂ ਨੇ ਲਾਹੌਰ ਹਾਈ ਕੋਰਟ ਵਿੱਚ ਅਪੀਲ ਦਾਇਰ ਕੀਤੀ। ਤਿੰਨ ਚਾਰ ਸਾਲ ਮਗਰੋਂ ਉੱਥੋਂ ਵੀ ਫੈਸਲਾ ਉਹਨਾਂ ਦੇ ਖਿਲਾਫ ਆਇਆ। ਫਿਰ ਉਹਨਾਂ ਨੇ ਸੁਪਰੀਮ ਕੋਰਟ ਇਸਲਾਮਾਬਾਦ ਅਪੀਲ ਕੀਤੀ। ਤਿੰਨ ਸਾਲ ਸੁਣਵਾਈ ਤੋਂ ਬਾਅਦ ਫੈਸਲੇ ਦਾ ਵਕਤ ਆਉਂਦਾ ਹੈ ਅਤੇ ਬੈਂਚ ਨੇ ਉਹਨਾਂ ਨੂੰ ਕਿਹਾ ਕਿ ਵਕੀਲਾਂ ਦੀ ਜਗ੍ਹਾ ਤੁਸੀਂ ਆਪਣੇ ਖਾਸ ਬੰਦੇ ਲੈ ਕੇ ਆਓ, ਅਸੀਂ ਕੋਈ ਜ਼ਰੂਰੀ ਗੱਲ ਕਰਨੀ ਹੈ। ਫਿਰ ਸਾਂਝੇ ਇਕੱਠ ਕੀਤੇ ਗਏ।
ਅਤੇ ਸਾਂਝੇ ਇਕੱਠ ਵਿੱਚੋਂ ਅੱਠ ਬੰਦੇ ਚੁਣੇ ਗਏ। ਤਰੀਕ ਆ ਗਈ ਅਤੇ ਸੈਂਕੜੇ ਬੰਦੇ ਅਦਾਲਤ ਦੇ ਬਾਹਰ ਆ ਪੁੱਜੇ। ਫਿਰ ਗੱਲਬਾਤ ਸ਼ੁਰੂ ਹੋਈ। ਜੱਜਾਂ ਨੇ ਇੱਕ ਘੰਟੇ ਲਈ ਅਦਾਲਤ ਜੋ ਹੈ ਉਹ ਮੁਲਤਵੀ ਕਰ ਦਿੱਤੀ ਅਤੇ ਰਾਏ ਬੁਲਾਰ ਦੇ ਵਾਰਸਾਂ ਸਮੇਤ ਗੱਲਬਾਤ ਕਰਨ ਆਏ ਅੱਠ ਬੰਦਿਆਂ ਨੂੰ ਇੱਕ ਪਿਛਲੇ ਕਮਰੇ ਵਿੱਚ ਬਿਠਾਇਆ, ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਫਿਰ ਗੱਲਬਾਤ ਤੋਰੀ। ਜੱਜ ਸਾਹਿਬਾਨ ਨੇ ਕਿਹਾ, ਅਸੀਂ ਬੜੀ ਬਰੀਕੀ ਨਾਲ ਕੇਸ ਦੇਖਿਆ ਹੈ। ਜਿਨ੍ਹਾਂ ਫ਼ਕੀਰਾਂ ਉੱਪਰ ਤੁਸੀਂ ਮੁਕੱਦਮੇ ਦਾਇਰ ਕੀਤੇ, ਉਹਨਾਂ ਦੀ ਬਦੌਲਤ ਹੀ ਤੁਸੀਂ ਦੁਨੀਆ ਦੇਖੀ ਹੈ। ਤੁਸੀਂ ਉਹਨਾਂ ਉੱਤੇ ਦਿਮਾਗ ਹਿੱਲ ਜਾਣ ਵਰਗੇ ਭੈੜੇ ਇਲਜ਼ਾਮ ਲਾਏ ਹਨ। ਜਿਸ ਫ਼ਕੀਰ ਦੇ ਨਾਮ ਅੱਧੀ ਜ਼ਮੀਨ ਦਾ ਇੰਤਕਾਲ ਕਰਵਾਇਆ, ਉਸਨੇ ਤਾਂ ਕਦੇ ਜ਼ਮੀਨ ਵੱਲ ਵੇਖਿਆ ਹੀ ਨਹੀਂ, ਨਾ ਹੀ ਉਸਦੀ ਔਲਾਦ ਨੇ। ਉਸਦੀ ਔਲਾਦ ਨੇ ਵੀ ਉਸ ਉੱਤੇ ਕੋਈ ਹੱਕ ਨਾ ਜਮਾਇਆ। ਜੱਜ ਨੇ ਕਿਹਾ ਕਿ ਦਸ ਬਾਰਾਂ ਸਾਲਾਂ ਤੋਂ ਤੁਸੀਂ ਉਹਨਾਂ ਦੀ ਬੇਅਦਬੀ ਕਰਦੇ ਆ ਰਹੇ ਹੋ। ਕਿਸੇ ਨੇ ਤੁਹਾਨੂੰ ਅਕਲ ਨਹੀਂ ਦਿੱਤੀ ਕਿ ਅਜਿਹਾ ਗੁਨਾਹ ਨਾ ਕਰੋ? ਜੱਜਾਂ ਨੇ ਕਿਹਾ, ਜੇ ਮੁਕੱਦਮੇ ਨਾ ਕਰਦੇ, ਜ਼ਮੀਨ ਤਾਂ ਵੀ ਤੁਹਾਡੇ ਹੀ ਨਾਮ ਰਹਿਣੀ ਸੀ। ਰਾਏ ਦੇ ਵਾਰਸਾਂ ਨੇ ਜਵਾਬ ਵਿੱਚ ਕਿਹਾ ਕਿ ਸਾਨੂੰ ਜ਼ਮੀਨ ਰਿਕਾਰਡ ਮਾਲ ਵਿੱਚ ਸਾਡੇ ਨਾਮ ਚਾਹੀਦੀ ਹੈ। ਤਾਂ ਜੱਜਾਂ ਨੇ ਕਿਹਾ, ਨਾਮ ਤਾਂ ਕਿਸੇ ਦਾ ਨਹੀਂ ਰਹੇਗਾ। ਜੋ ਜਿਵੇਂ ਹੈ ਉਹਨੂੰ ਉਵੇਂ ਹੀ ਰਹਿਣ ਦਿਓ। ਉਹਨਾਂ ਨੇ ਅੰਤ ਵਿੱਚ ਵਾਰਸਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਆਪਣਾ ਮੁਕੱਦਮਾ ਵਾਪਸ ਲੈ ਲਵੋ ਜਾਂ ਫਿਰ ਮੁਕੱਦਮਾ ਹਾਰ ਜਾਣ ਦਾ ਫਰਮਾਨ ਲੈ ਲਵੋ। ਤਾਂ ਫਿਰ ਅੰਤ ਵਿੱਚ ਰਾਏ ਬੁਲਾਰ ਦੇ ਵਾਰਸਾਂ ਨੇ ਮੁਕੱਦਮਾ ਵਾਪਸ ਲੈਣ ਬਾਰੇ ਸੋਚਿਆ ਅਤੇ ਕਿਹਾ ਕਿ ਗੁਰੂ ਨਾਨਕ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਨ ਅਤੇ ਉਹ ਸਾਡੀਆਂ ਭੁੱਲਾਂ ਵੀ ਬਖਸ਼ਣਗੇ। ਸੋ ਅੱਜ ਵੀ ਮਾਲ ਰਿਕਾਰਡ ਅਨੁਸਾਰ ਇਹਨਾਂ ਮੁਰੱਬਿਆਂ ਵਿੱਚ ਬਾਬਾ ਨਾਨਕ ਖੇਤੀ ਕਰਦਾ ਹੈ।